ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਪਵਨਦੀਪ ਸਿੰਘ। ਅੱਜ ਅਸੀਂ ਚੱਲੇ ਹਾਂ ਗੁਰੂ ਘਰ ਲਾਹੌਰ, ਗੁਰੂ ਮਹਾਰਾਜ ਜੀ ਦਾ ਵਿਆਹ ਪੁਰਬ ਦੇਖਣ। ਤੇ ਹੁਣ ਅਸੀਂ ਪਹੁੰਚੇ ਹਾਂ ਗੁਰੂ ਕੇ ਬਾਗ ਵਾਲਿਆਂ ਦੇ ਗੁਰਦੁਆਰਾ, ਗੁਰੂ ਕੇ ਬਾਗ ਵਾਲਿਆਂ ਦੇ ਡੇਰਾ ਬਣਾਇਆ ਨਵਾਂ, ਜੋ ਕਿ ਰਸਤੇ ਦੇ ਵਿੱਚ ਪੈਂਦਾ ਹੈ, ਸ੍ਰੀ ਅਨੰਦਪੁਰ ਰੋਡ ਦੇ ਉੱਤੇ ਰਸਤੇ ਦੇ ਵਿੱਚ ਪੈਂਦਾ ਹੈ। ਹੁਣ ਅਸੀਂ ਜਾ ਰਹੇ ਹਾਂ ਗੁਰੂ ਘਰ ਲਾਹੌਰ ਤੇ ਅੱਜ ਅਸੀਂ ਤੁਹਾਨੂੰ ਗੁਰੂ ਮਹਾਰਾਜ ਦਾ ਵਿਆਹ ਪੁਰਬ ਦਿਖਾਵਾਂਗੇ। ਤੇ ਸਾਡੇ ਦੋਸਤ ਕਹਿੰਦੇ ਸੀ ਕਿ ਚਲੋ ਯਾਰ ਗੱਡੀ ਲਈ ਏ, ਤੇ ਗੱਡੀ ਦੀ ਖੁਸ਼ੀ ਦੇ ਵਿੱਚ ਨਾਲੇ ਅਸੀਂ ਕਿਹਾ ਚਲੋ ਗੱਡੀ ਨੂੰ ਮੱਥਾ ਟਿਕਾ ਲਿਆਉਂਦੇ ਹਾਂ। ਤੇ ਅਸੀਂ ਅੱਜ ਗੱਡੀ ਨਵੀਂ ਲਈ ਸੀ ਤੇ ਅਸੀਂ ਆਖਿਆ ਚਲੋ ਗੁਰੂ ਘਰ ਲਾਹੌਰ ਵੀ ਮੱਥਾ ਟੇਕ ਆਉਂਦੇ ਹਾਂ, ਨਾਲੇ ਅਸੀਂ ਵੀ ਦਰਸ਼ਨ ਕਰ ਆਉਂਦੇ ਹਾਂ, ਨਾਲੇ ਗੁਰੂ ਮਹਾਰਾਜ ਦਾ ਵਿਆਹ ਪੁਰਬ ਦੇਖ ਆਉਂਦੇ ਹਾਂ। ਆਹ ਦੇਖੋ ਸੰਗਤ, ਮਠਿਆਈਆਂ ਵੰਡੀਆਂ ਜਾ ਰਹੀਆਂ, ਤਰ੍ਹਾਂ ਤਰ੍ਹਾਂ ਦੇ ਹਰ ਪ੍ਰਕਾਰ ਦੇ ਲੰਗਰ ਲਗਾਏ ਗਏ ਨੇ, ਜੋ ਵਿਆਹਾਂ ਸ਼ਾਦੀਆਂ ਦੇ ਵਿੱਚ ਵਰਤਾਇਆ ਜਾਂਦਾ ਹੈ, ਲਗਾਇਆ ਜਾਂਦਾ ਹੈ, ਉਹੀ ਗੁਰੂ ਮਹਾਰਾਜ ਦੇ ਵਿਆਹ ਪੁਰਬ ਦੇ ਵਿੱਚ ਬਹੁਤ ਜ਼ਿਆਦਾ ਚੀਜ਼ਾਂ ਵਰਤਾਈਆਂ ਜਾਂਦੀਆਂ ਨੇ ਸੰਗਤਾਂ ਨੂੰ, ਤੇ ਸੰਗਤਾਂ ਪੂਰਾ ਆਨੰਦ ਲੈਂਦੀਆਂ ਨੇ। ਤੇ ਆਹ ਏ ਸੱਚਖੰਡ ਗੁਰੂ ਕਾ ਲਾਹੌਰ ਗੁਰਦੁਆਰਾ ਸਾਹਿਬ, ਤੇ ਅਸੀਂ ਇਹਦੇ ਵੀ ਦਰਸ਼ਨ ਕਰਾਵਾਂਗੇ। ਆਹ ਤੁਸੀਂ ਪਹਿਲਾਂ ਗੁਰੂ ਦੀ ਵਿਆਹ ਦੀ ਰੌਣਕ ਦੇਖੋ ਕਿ ਕਿੰਨੀ ਰੌਣਕ ਹੈ ਗੁਰੂ ਮਹਾਰਾਜ ਦੇ ਵਿਆਹ ਤੇ, ਜੋ ਜੁੱਗਾਂ ਤੋਂ ਚੱਲਦਾ ਆ ਰਿਹਾ ਤੇ ਜੁੱਗਾਂ ਜੁੱਗਾਂ ਤੱਕ ਚੱਲਦਾ ਰਹੇਗਾ। ਤੇ ਸਾਡੇ ਵਿਆਹ ਤੇ ਚਲੋ ਬੰਦਿਆਂ ਦੇ ਹੁੰਦੇ ਨੇ, ਇੱਕ ਵਾਰੀ ਹੋ ਗਿਆ ਤੇ ਬਸ, ਤੇ ਗੁਰੂ ਮਹਾਰਾਜ ਦਾ ਹਰ ਸਾਲ ਵਿਆਹ ਹੁੰਦਾ ਹੈ ਤੇ ਰੌਣਕਾਂ ਇੱਦਾਂ ਹੀ ਲੱਗਦੀਆਂ ਨੇ। ਤੇ ਕਿਰਪਾ ਕਰੇ ਮਾਲਿਕ, ਚੜ੍ਹਦੀਆਂ ਕਲਾ ਵਿੱਚ ਰਹਿਣ ਜੋ ਸੰਗਤਾਂ ਪਹੁੰਚਦੀਆਂ ਨੇ। ਤੇ ਤੁਸੀਂ ਵੀ ਇਹੋ ਜਿਹੇ ਪੁਰਬਾਂ ਦੇ ਉੱਤੇ ਹੁੰਮ ਹੁਮਾ ਕੇ ਪਹੁੰਚਿਆ ਕਰੋ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਸੀਂ ਤੁਹਾਡੇ ਵਾਸਤੇ ਇਹੋ ਜਿਹੇ ਵਲੌਗ ਬਣਾਉਂਦੇ ਰਹਿੰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਰਹਿੰਦੇ ਰੌਣਕਾਂ ਸ਼ੌਣਕਾਂ, ਜਿੱਥੇ ਜਿੱਥੇ ਵੀ ਜਾਈਦਾ ਹੈ ਤੇ ਤੁਹਾਨੂੰ ਜ਼ਰੂਰ ਦਿਖਾਈਦਾ ਹੈ ਕਿ ਅਸੀਂ ਅੱਜ ਇੱਥੇ ਗਏ ਸੀ, ਅੱਜ ਇੱਥੇ ਗਏ ਸੀ। ਤੇ ਜਦੋਂ ਤੁਸੀਂ ਸ਼ੇਅਰ ਨਹੀਂ ਕਰਦੇ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਤੇ ਦੁੱਖ ਹੁੰਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਜ਼ਿਆਦਾ ਸ਼ੇਅਰ ਕਰੋ। ਤੇ ਆਹ ਗੁਰੂ ਮਹਾਰਾਜ ਦੀਆਂ ਰੌਣਕਾਂ ਦੇਖੋ ਤੇ ਆਹ ਸਾਡੀ ਸੰਗਤ ਹੈ ਜਿਹੜੀ ਨਾਲ ਆਈ ਹੈ, ਸਾਡੇ ਵੀਰ ਵੱਡੇ ਛੋਟੇ। ਤੇ ਅਸੀਂ ਤੁਹਾਨੂੰ ਗੁਰੂ ਮਹਾਰਾਜ ਦੇ ਦਰਸ਼ਨ ਵੀ ਕਰਵਾਵਾਂਗੇ। ਆਹਾ ਹਾ, ਆਹ ਦੇਖੋ, ਅਸੀਂ ਜਾ ਰਹੇ ਹਾਂ ਸੱਚਖੰਡ। ਆਹ ਦੇਖੋ ਗੁਰਦੁਆਰੇ ਨੂੰ ਸਜਾਇਆ, ਦੇਖੋ ਕਿੰਨਾ ਕਮਾਲ ਹੈ ਯਾਰ। ਇੰਨੀ ਸਜਾਵਟ ਕਦੀ ਜ਼ਿੰਦਗੀ 'ਚ ਹੋਰ ਕਿਸੇ ਵਿਆਹਾਂ ਤੇ ਨਹੀਂ ਦੇਖੀ ਦੀ, ਨਾ ਤੇ ਹੁੰਦੀ ਏ ਤੇ ਨਾ ਦੇਖੀ ਜਾਂਦੀ ਏ। ਤੇ ਗੁਰੂ ਮਹਾਰਾਜ ਦੇ ਘਰ ਕੋਈ ਘਾਟਾ ਨਹੀਂ ਏ। ਤੇ ਗੁਰੂ ਮਹਾਰਾਜ ਦੇ ਵਿਆਹ ਤੇ ਰੌਣਕਾਂ ਤੇ ਬਹੁਤ ਨੇ, ਪਰ ਆਹ ਸਜਾਵਟ ਤੇ ਮਨ ਮੋਹਣ ਵਾਲੀ ਏ। ਸਜਾਵਟ ਦੇਖੋ, ਕਮਾਲ ਹੈ ਯਾਰ। ਇੰਨੇ ਸੋਹਣੇ ਫੁੱਲ ਇਸ ਤਰੀਕੇ ਨਾਲ ਕੀਤੀ ਜਾਂਦੀ ਏ ਕਿ ਰੂਹ ਖੁਸ਼ ਹੋ ਜਾਂਦੀ ਏ, ਬੰਦੇ ਦੀ ਅੰਦਰੋਂ ਰੂਹ ਖੁਸ਼ ਹੋ ਜਾਂਦੀ ਏ। ਹੁਣ ਅਸੀਂ ਲਵਾਂਗੇ ਕੜਾਹ ਪ੍ਰਸ਼ਾਦ। ਅਸੀਂ ਆਹ ਕੜਾਹ ਪ੍ਰਸ਼ਾਦ ਦੀ ਦੇਗ ਲੈ ਲਈ ਏ। ਹੁਣ ਅਸੀਂ ਜਾਵਾਂਗੇ ਅੰਦਰ, ਅੰਦਰ ਜਾ ਕੇ ਕਿਰਪਾਨ ਭੇਟ ਕਰਵਾਵਾਂਗੇ ਤੇ ਨਾਲੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਾਂਗੇ। ਤੇ ਮੈਂ ਤੁਹਾਨੂੰ ਅੰਦਰ ਦਾ ਦ੍ਰਿਸ਼ ਦਿਖਾਉਣਾ, ਤੁਸੀਂ ਦੇਖ ਕੇ ਸੱਚੀ ਆਨੰਦ ਚ ਆਨੰਦ ਹੋ ਜਾਣਾ, ਆਨੰਦ। ਇੰਨਾ ਸੋਹਣਾ ਸਜਾਇਆ ਹੋਇਆ ਅੰਦਰ ਵੀ, ਕਿਉਂਕਿ ਜੇ ਤੁਹਾਨੂੰ ਨਾ ਦਿਖਾਇਆ ਗਿਆ ਤੇ ਤੁਸੀਂ ਕਹਿਣਾ ਕਿ ਝੂਠ ਹੈ। ਚਲੋ ਅੰਦਰ ਚੱਲਦੇ ਹਾਂ। ਆਹ ਦੇਖੋ, ਤੇ ਇੱਥੇ ਢਾਡੀ ਜਥੇ ਵੀ ਲੱਗੇ ਹੋਏ ਨੇ ਜੋ ਗੁਰੂ ਮਹਾਰਾਜ ਜੀ ਦੇ ਵਿਆਹ ਦਾ ਇਤਿਹਾਸ ਦੱਸ ਰਹੇ ਨੇ। ਤੇ ਤੁਸੀਂ ਜਦੋਂ ਵੀ ਆਓ ਗੁਰੂ ਮਹਾਰਾਜ ਦੇ, ਤੇ ਤੁਸੀਂ ਇੱਥੇ ਇਤਿਹਾਸ ਵੀ ਸਰਵਣ ਕਰ ਸਕਦੇ ਹੋ ਬੈਠ ਕੇ। ਢਾਡੀ ਜਥੇ ਲੱਗੇ ਰਹਿੰਦੇ ਨੇ। ਮੈਂ ਤੁਹਾਨੂੰ ਸਭ ਤੋਂ ਮੇਨ ਚੀਜ਼ ਕਿ ਪਾਲਕੀ ਸਾਹਿਬ ਦਿਖਾਣਾ। ਆਹ ਤੇ ਗੁਰੂ ਮਹਾਰਾਜ ਦਾ ਦਰਬਾਰ ਇੰਨਾ ਜ਼ਿਆਦਾ ਸਜਾਇਆ ਹੋਇਆ ਹੈ ਤੇ ਪਾਲਕੀ ਸਾਹਿਬ ਤੇ ਮੈਂ ਨਾ ਕਮਾਲ ਹੈ। ਦੇਖਿਓ, ਆਹ ਦੇਖੋ, ਇੰਨੇ ਇੰਨੇ ਸੋਹਣੇ ਫੁੱਲ ਲਗਾਏ ਗਏ ਨੇ, ਇੰਨਾ ਸੋਹਣਾ ਸਜਾਇਆ ਹੋਇਆ ਕਿ ਮੈਂ ਜ਼ਿੰਦਗੀ 'ਚ ਸਜਾਵਟਾਂ ਨਹੀਂ ਦੇਖਦਾ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਸਜਾਈਆਂ ਜਾਂਦੀਆਂ ਨੇ, ਗੁਰਦੁਆਰਾ ਸਾਹਿਬਾਂ ਨੂੰ ਸਜਾਇਆ ਜਾਂਦਾ ਹੈ। ਬੇਮਿਸਾਲ ਹੈ ਜਿਹਨੂੰ ਕਹਿ ਦਿੰਦੇ ਨੇ। ਆਹ ਢਾਡੀ ਜਥੇ ਲੱਗੇ ਹੋਏ ਨੇ, ਗੁਰੂ ਮਹਾਰਾਜ ਜੀ ਦਾ ਇਤਿਹਾਸ ਸੁਣਾ ਰਹੇ ਨੇ। ਤੇ ਤੁਸੀਂ ਜਦੋਂ ਵੀ ਇਹੋ ਜਿਹੀਆਂ ਰੌਣਕਾਂ ਦੇ ਵਿੱਚ ਪਹੁੰਚੋ ਤੇ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਇਹਦੇ ਨਾਲ ਸਿੱਖੀ ਦਾ ਪ੍ਰਚਾਰ ਵੀ ਹੁੰਦਾ ਹੈ ਤੇ ਗੁਰੂ ਮਹਾਰਾਜ ਦੀਆਂ ਜੋ ਗੁਰਦੁਆਰਾ ਸਾਹਿਬਾਂ ਦੇ ਵਿੱਚ ਰੌਣਕਾਂ ਲੱਗਦੀਆਂ ਨੇ ਤੇ ਲੋਕਾਂ ਤੱਕ ਦੂਰ ਦੁਰਾਡੇ ਪਹੁੰਚਦੀਆਂ ਨੇ। ਤੇ ਆਹ ਸਾਡੇ ਵੀਰ, ਤੇ ਹੁਣ ਅਸੀਂ ਰਾਤ ਰੁਕੇ ਸੀ। ਰਾਤ ਦੀ ਮੈਂ ਵੀਡੀਓ ਨਹੀਂ ਬਣਾਈ, ਇਸ ਕਰਕੇ ਨਹੀਂ ਬਣਾਈ ਕਿਉਂਕਿ ਹਨੇਰਾ ਬਹੁਤ ਹੋ ਗਿਆ ਸੀ ਜਦੋਂ ਅਸੀਂ ਆਏ ਸੀ ਤੇ ਉੱਥੇ ਸਾਨੂੰ ਰਾਤ ਰਹਿਣਾ ਪਿਆ ਪਿੱਛੇ। ਹੁਣ ਅਸੀਂ ਤੜਕੇ ਇੱਥੇ ਪਹੁੰਚੇ ਸੀ ਤੇ ਇੱਥੇ ਰੌਣਕਾਂ ਬਹੁਤ ਜ਼ਿਆਦੀਆਂ ਲੱਗੀਆਂ ਹੋਈਆਂ ਸੀ। ਹੁਣ ਅਸੀਂ
ਦੋਸਤੋ, ਅਸੀਂ ਹੁਣ ਚੱਲੇ ਆਂ ਵਾਪਸ। ਵਾਪਸ ਚੱਲੇ ਭਾਈ?
ਹਾਂਜੀ, ਹਾਂਜੀ, ਵਾਪਸ।
ਅਸੀਂ ਹੁਣ ਚੱਲੇ ਆਂ ਵਾਪਸ ਤੇ ਫਿਰ ਮਿਲਦੇ ਆਂ ਤੁਹਾਨੂੰ ਰਸਤੇ 'ਚ ਕਿਤੇ ਖਿਲਾਰ ਕੇ, ਜਿੱਥੇ ਖਲੋਵਾਂਗੇ, ਪੜਾਅ ਕਰਾਂਗੇ, ਉੱਥੇ ਮਿਲਦੇ ਆਂ, ਚਾਹ ਪਾਣੀ ਪੀਵਾਂਗੇ ਢਾਬੇ ਤੇ। ਠੀਕ ਹੈ, ਬਾਏ ਕਰੋ ਵੀ।
ਬਾਏ।
ਮਿਲਦੇ ਆਂ ਜੀ ਫਿਰ ਠਹਿਰ ਕੇ।